ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਧਾਲੀਵਾਲ ਦਾ ਮਸ਼ਹੂਰ ਜਹਾਜ਼ ਜਿਹੜਾ ਬਣਿਆ ਹੋਇਆ ਆ। ਅੰਕਲ ਉਹਨਾਂ ਨੂੰ ਪੁੱਛਾਂਗੇ ਵੀ ਦੋ ਚਾਰ ਗੱਲਾਂ ਪੁੱਛਾਂਗੇ, ਜਿੱਦਾਂ ਤੁਸੀਂ ਜਿੱਦਾਂ ਕਿਸੇ ਦਾ ਸ਼ੌਂਕ ਸੀਗਾ ਜਾਂ ਉੱਦਾਂ ਕਦੇ ਬਣਾਇਆ ਆ। ਅੰਕਲ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੇ ਅੰਕਲ ਜੀ ਇਹ ਕਦੋਂ ਬਣਨਾ ਸਟਾਰਟ ਕੀਤਾ ਸੀਗਾ ਜਹਾਜ਼ ਇਹ ਵਾਲਾ?
ਇਹ ਜਹਾਜ਼ ਬਣਾਇਆ ਜੀ ਦੋ ਹਜ਼ਾਰ ਪੰਜ ਤੋਂ ਸਟਾਰਟ ਕੀਤਾ ਜੀ।
ਅੱਛਾ ਜੀ।
ਉਦੋਂ ਕੋਠੀ ਬਣਨੀ ਸ਼ੁਰੂ ਕੀਤੀ, ਕੋਠੀ ਬਣਾ ਕੇ ਫੇਰ ਇਹ ਬਣਿਆ ਜੀ ਜਹਾਜ਼ ਉੱਪਲੀ।
ਅੱਛਾ ਜੀ।
ਉੱਪਲੀ ਉਹ ਦੇਖ ਕੇ ਫੇਰ ਆਪ ਨੂੰ ਵੀ ਸ਼ੌਂਕ ਜਾਗਿਆ ਵੀ ਚੱਲ ਆਪਾਂ ਵੀ ਬਣਾਉਂਦੇ ਹਾਂ।
ਠੀਕ ਆ ਠੀਕ ਆ। ਤੇ ਕਿਹਨਾਂ ਦਾ ਸ਼ੌਂਕ ਸੀਗਾ ਅੰਕਲ ਜੀ ਇਹ?
ਇਹ ਸਾਡੇ ਮਾਸੀ ਦਾ ਪੁੱਤ ਜੀ ਪਵਿੱਤਰ ਸਿੰਘ, ਉਹਨਾਂ ਦਾ ਸ਼ੌਂਕ ਸੀਗਾ ਜੀ।
ਠੀਕ ਆ ਠੀਕ ਆ।
ਹਾਂ, ਹੁਣ ਤਾਂ ਉਹਨਾਂ ਦੀ ਐਕਸਪਾਇਰ ਹੋ ਚੁੱਕੇ ਆ।
ਅੱਛਾ ਅੱਛਾ ਜੀ। ਕਿ ਕਦੋਂ ਐਕਸਪਾਇਰ ਹੋਏ ਸੀਗੇ?
ਦੋ ਦੋ- ਉਹ ਦੋ ਹਜ਼ਾਰ ਇੱਕੀ ਚ ਹੋਏ ਜੀ।
ਅੱਛਾ ਜੀ, ਅੱਜ ਤੋਂ ਚਾਰ ਸਾਲ ਪਹਿਲਾਂ ਹੋਏ ਸੀ ਨਾ ਐਕਸਪਾਇਰ।
ਚਾਰ
ਤੇ ਆਹ ਚੀਜ਼ ਜਿਹੜੀ ਕਿ- ਕਿੱਦਾਂ ਬਣੀ ਹੋਈ ਜਿਹੜੀ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਸੀਗਾ, ਇਹ ਚੀਜ਼ ਕਿੱਦਾਂ?
ਇਹ ਜਿਹੜੇ ਜਿਹਦਾ ਘੋੜਾ ਬਣਾਇਆ, ਇਹ ਸਾਡੇ ਨਾਨਾ ਜੀ ਹੈ ਜੀ।
ਅੱਛਾ ਜੀ, ਠੀਕ ਆ।
ਉਹ ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਬਣਾਈ ਹੈ ਉਹਨਾਂ ਦੀ ਫੋਟੋ। ਤੇ ਘੋੜੇ ਤੇ ਬਿਠਾ ਕੇ, ਉਹ ਵੀ ਪਟਵਾਰੀ ਸੀਗੇ।
ਠੀਕ ਆ ਠੀਕ ਆ। ਠੀਕ ਆ ਠੀਕ ਆ।
ਪਹਿਲਾਂ ਤੋਂ ਘੋੜੀ ਦਾ ਸ਼ੌਂਕ ਸੀ, ਉਹੀ ਚੀਜ਼ ਬਣਾਈ ਆ। ਰਫਲ ਵੀ ਰੱਖੀ ਸੀ ਉਹਨਾਂ ਨੇ।
ਠੀਕ ਆ ਠੀਕ ਆ। ਠੀਕ ਆ ਠੀਕ ਆ।
ਹਾਂਜੀ ਹਾਂਜੀ, ਜੋ ਜੋ ਅਸਲੀਅਤ ਜਾਣੀ ਕਿ ਦਿਖਾਲੀ ਆ।
ਤੇ ਤੇ ਆਹ ਜਿਹੜੀਆਂ ਲਾਈਟਾਂ ਲੂਟਾਂ ਆਲੇ ਦੁਆਲੇ ਲੱਗੀਆਂ ਹੋਈਆਂ ਆ, ਤੇ ਇਹ ਜਿੱਦਾਂ ਮਤਲਬ ਕੋਈ ਰੈਕਸ ਵਾਲਾ ਕੰਮ ਆ, ਕਿੱਦਾਂ ਹੈ?
ਹਾਂਜੀ ਹਾਂਜੀ। ਇਹ ਤਾਂ ਰਿਸਕ ਵਾਲਾ ਕੰਮ ਆ, ਹੁਣ ਜਿੱਦਾਂ ਰਾ- ਸ਼ੀਸ਼ੇ ਪਾਉਣੇ ਆ, ਉਹ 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 ਵੀ ਬੜਾ ਹੁਣ ਔਖਾ, ਲਾਹ ਤਾਂ ਗਏ ਆ, ਪਰ ਜ਼ਿਆਦਾ ਬਣਾ ਹੁਣ ਰੰਗ ਰੁੰਗ ਕਰਨਾ ਬੜਾ ਰਿਸਕੀ ਕੰਮ ਆ।
ਹਾਂਜੀ, ਉਹੀ ਮੈਂ ਕਹਿ ਤੁਹਾਨੂੰ ਕਹਿੰਦਾ ਸੀਗਾ ਤੁਸੀਂ ਜਿੱਦਾਂ। ਹਾਂਜੀ। ਰੈਕਸੀ ਕੰਮ ਜਿੱਦਾਂ ਤੁਸੀਂ ਮੈਨੂੰ ਕਹਿੰਦੇ ਹਾਲੇ ਰਿਪੇਅਰ ਕਰਨ ਵਾਲਾ ਪਿਆ, ਚਲੋ ਰਿਪੇਅਰ ਕਰਨ ਨੂੰ ਟਾਈਮ ਵੀ ਬਹੁਤ ਚਾਹੀਦਾ ਹੈ ਨਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ। ਇਹ ਹਾਲੇ ਕਾਫੀ ਟਾਈਮ ਲੱਗ ਜਾਣਾ, ਮਹੀਨਾ ਲੱਗੂਗਾ ਰੰਗ ਰੁੰਗ ਕਰਨ ਨੂੰ, ਸ਼ੀਸ਼ੇ ਪਾਉਣ ਨੂੰ ਜੀ।
ਹਾਂਜੀ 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 ਹਾਂਜੀ।
ਇੱਕ ਮਹੀਨੇ ਦਾ ਜਾ ਕੇ ਫਿਰ ਤਿਆਰ ਹੋਣਾ ਦੁਬਾਰੇ।
ਅੱਛਾ ਜੀ, ਠੀਕ ਆ ਠੀਕ।
ਹਾਂਜੀ।
ਤੇ ਹੋਰ ਤੁਸੀਂ ਕੁਛ ਕਹਿਣਾ ਚਾਹੁੰਦੇ ਜਹਾਜ਼ ਬਾਰੇ, ਜਿੱਦਾਂ ਬਣਿਆ ਹੋਇਆ ਆ, ਜਿੱਦਾਂ ਤੁਹਾਨੂੰ ਮਤਲਬ ਵਧੀਆ ਲੱਗਦਾ, ਕਿੱਦਾਂ ਉਹ ਅੰਕਲ ਹੋਣਾ ਦਾ ਸ਼ੌਂਕ ਹੁੰਦਾ ਸੀਗਾ?
ਇਹ ਉਹਨਾਂ ਦਾ ਸ਼ੌਂਕ ਸੀ, ਵਧੀਆ ਆ, ਪਰ ਜੋ ਉਹਨਾਂ ਦੀ ਚੋਇਸ ਸੀ ਉਹਨੇ ਆਪਣੀ ਪੂਰੀ ਕੀਤੀ ਆ, ਪਰ ਹੁਣ ਇਹਦੀ ਜਿਹੜੀ ਰਿਪੇਅਰ ਰਿਪੇਅਰ ਕਰਨਾ ਬੜਾ ਔਖਾ ਹੈ।
ਅੱਛਾ ਜੀ। ਹਾਂਜੀ, ਰਿਪੇਅਰ ਕਰਨਾ ਔਖਾ ਕਹਿੰਦੇ ਆ ਬਣਾ ਲੈਣਾ, ਪਰ ਜਦੋਂ ਉਹ ਚੀਜ਼ ਨੂੰ ਰਿਪੇਅਰ ਕਰਨਾ ਹੈ ਨਾ।
ਹਾਂ, ਬਸ ਜਦ ਹੁਣ ਕੰਮ ਕਰਨ ਵਾਲਿਆਂ ਨੂੰ ਕਹੀਦਾ, ਅਗਲਾ ਆ ਕੇ ਦੇਖ ਕੇ ਹੀ ਕਹਿੰਦਾ ਯਾਰ ਇਹ ਰਿਸਕ ਵਾਲਾ ਕੰਮ ਆ ਤੇ ਖਰਚਾ ਬਹੁਤ ਇੱਥੇ ਹੁੰਦਾ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਆਪਾਂ ਜ ਹਾਂ ਜ਼ਰੂਰ ਜ਼ਰੂਰ, ਖਰਚਾ ਤਾਂ ਹੁੰਦਾ ਹੀ ਆ।
ਆਓ ਫਿਰ ਹੁਣ ਇਹਨਾਂ ਨੂੰ ਵਿੱਚੋਂ ਵੀ ਦਿਖਾ ਦਿੰਦੇ ਤੁਹਾਨੂੰ।
ਵਿੱਚੋਂ ਵੀ ਦਿਖਾ ਦਿੰਦੇ ਹਨਾ, ਤੇ ਆਜੋ ਫਿਰ ਵਿੱਚੋਂ ਵੀ ਤੁਹਾਨੂੰ ਦਿਖਾਉਂਦੇ ਸਾਰਾ। ਤੇ ਅੰਕਲ ਜੀ ਆਹ ਕੀ ਚੀਜ਼ ਬਣਾਈ ਹੋਈ ਆ?
ਇਹ ਵੀ ਜਿੱਦਾਂ ਆਮ ਜਹਾਜ਼ ਦੇ ਹੁੰਦਾ ਲੱਗਾ ਜੀ, ਉਹੀ ਚੀਜ਼ ਬਣਾਈ ਹੈ ਸੇਮ ਹੀ।
ਨਹੀਂ, ਦੂਰੋਂ ਤਾਂ ਏਦਾਂ ਜੇ ਡਸਟਬਿਨ ਹੁੰਦਾ ਉਹ ਚੀਜ਼ ਲੱਗਣ ਡਈ ਆ ਦੂਰੋਂ।
ਨਹੀਂ ਨਹੀਂ, ਡਸਟਬਿਨ ਨਹੀਂ, ਜਹਾਜ਼ ਦੇ ਥੱਲੇ ਦੇਖਿਓ ਕਦੇ ਉੱਡਦਾ ਹੋਇਆ, ਉਹ ਸੇਮ ਉਦਾਂ ਦਾ ਹੀ ਲੱਗੂਗਾ।
ਅੱਛਾ ਅੱਛਾ ਜੀ, ਮਤਲਬ ਐਨ ਪੂਰੀ ਫੀਲਿੰਗ ਲਈ ਹੋਈ ਆ ਜਹਾਜ਼ ਵਾਲੀ ਹੈ ਨਾ।
ਪੂਰੀ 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 ਜਹਾਜ਼ ਵਾਲੀ ਫੀਲਿੰਗ ਹੈ।
ਹਾਂ ਹਾਂ, ਬਾਕੀ ਆਪਾਂ ਦਿਖਾਉਂਦੇ ਆ ਤੁਹਾਨੂੰ ਉੱਪਰ ਕੀ ਹਿਸਾਬ ਕਿਤਾਬ ਬਣਿਆ ਹੋਇਆ ਅੰਦਰੋਂ ਸਾਰਾ, ਆਜੋ ਤੁਹਾਨੂੰ ਦਿਖਾਉਂਦੇ ਆ। ਬਾਕੀ ਤੁਸੀਂ ਜਹਾਜ਼ ਵੀ ਸਾਰਾ ਦੇਖ ਸਕਦੇ ਹੋ, ਜਿੱਦਾਂ ਮਤਲਬ ਉੱਪਰ ਸੀਲਿੰਗ ਵੀ ਕੀਤੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਸਾਰਾ ਹੀ। ਇੱਧਰ ਪੱਖੇ ਪੁੱਖੇ ਵੀ ਲੱਗੇ ਹੋਏ ਆ, ਜਿੱਦਾਂ ਇੱਧਰ ਬੈੱਡ ਲਾਏ ਹੋਏ ਆ, ਤੇ ਅੰਕਲ ਜੀ, ਇੱਦਾਂ ਇੱਦਾਂ ਕੁਰਸੀਆਂ ਕੁਰਸੀਆਂ ਵਾਲੇ ਨਹੀਂ ਸੋਚਿਆ ਸੀਗਾ ਪਹਿਲਾਂ ਤੁਸੀਂ?
ਕੁਰਸੀਆਂ ਵੀ ਵਿੱਚ ਹੀ ਆ, ਜਿੱਦਾਂ ਆਮ ਜਹਾਜ਼ਾਂ 'ਚ ਹੈਗੀਆਂ ਲਾਈਆਂ ਸਾਰੀਆਂ, ਵੈਸੇ ਹੁਣ ਰਿਪੇਅਰ ਕਰਕੇ ਇਕੱਠੀਆਂ ਕੀਤੀਆਂ।
ਅੱਛਾ ਜੀ। ਅੱਛਾ, ਰਿਪੇਅਰ ਕਰਕੇ ਇਕੱਠੀਆਂ ਕੀਤੀਆਂ ਅੱਜ।
ਰਿਪੇਅਰ ਕਰਕੇ ਇਕੱਠੀਆਂ ਜ਼ਿਆਦਾ ਹੋ ਜਾਊਗਾ, ਸਾਰੇ ਸ਼ੀਸ਼ੇ ਸ਼ੂਸ਼ੇ ਦੁਬਾਰੇ ਲੱਗ ਜਾਣਗੇ।
ਅੱਛਾ, ਸ਼ੀਸ਼ਿਆਂ ਵਾਲੀ ਰਿਪੇਅਰ ਰਹਿੰਦੀ ਹੈ ਨਾ ਸਾਰੀ ਕਸਗਾਨੀ।
ਹਾਂ, ਦੁਬਾਰੇ ਫਿਰ ਸ਼ੀਸ਼ੇ ਹੁਣ ਮਿੱਟੀ ਘੱਟਾ ਆਉਣਾ।
ਤੇ ਇਹਦੇ ਜਿੱਦਾਂ ਸ਼ੀਸ਼ੇ, ਜਿੱਦਾਂ ਆਮ ਸ਼ੀਸ਼ੇ ਹੁੰਦੇ ਆ, ਉਹੀ ਸ਼ੀਸ਼ੇ ਆ ਕਿ ਸ਼ੀਸ਼ੇ ਸਪੈਸ਼ਲ ਸ਼ੀਸ਼ੇ ਹੁੰਦੇ ਜਹਾਜ਼ ਦੇ?
ਜਹਾਜ਼ ਦੇ ਜਿੱਦਾਂ ਆਮ ਸਪੈਸ਼ਲ ਹੀ ਆ ਜੀ।
ਸਪੈਸ਼ਲੀ ਸ਼ੀਸ਼ੇ ਬਣਾਉਣੇ ਕਟਾਉਣੇ ਪੈਂਦੇ ਆ ਨਾ ਇਹਦੇ ਵਾਸਤੇ।
ਹਾਂ, ਕਟਾਉਣੇ ਬਣਾਉਣੇ, ਕਟਾ ਗਿਆ ਮਿਸਤਰੀ, ਉਹਨੇ ਨਾਪ ਲੈ ਗਿਆ, ਹੁਣ ਕੱਟ ਕੇ ਲਿਆਊਗਾ।
ਅੱਛਾ ਜੀ। ਤੇ ਆਹ ਉੱਪਰ ਵੀ ਦੇਖ ਸਕਦੇ ਹੋ ਸਾਰਾ ਹਨਾ, ਮਤਲਬ ਸੀਲਿੰਗ ਇਹ ਇਹ ਤਾਂ ਭਾਈ ਇਹ ਦੂਸਰਾ ਲਾ- ਲੱਕੜ ਦਾ ਲੱਗਦਾ ਨਾ ਉੱਪਰ ਕੀਤਾ ਸਾਰਾ।
ਪੂਰਾ ਪਲਾਈ ਪਲੂਈ ਲਾ ਕੇ ਬੰਦ ਕੀਤਾ ਆ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਵਿੱਚ ਜੇ
ਤੇ ਆਹ ਸਾਰਾ ਮਤਲਬ ਹਨਾ ਜਹਾਜ਼ ਜਿੱਦਾਂ ਆਮ ਜਹਾਜ਼ ਦੇ ਵਿੱਚ ਹੁੰਦਾ ਹੀ ਹੈ ਨਾ, ਜਿੱਦਾਂ ਬਾਥਰੂਮ ਬਣਿਆ ਹੁੰਦਾ ਹੈ, ਉਹ ਬਸ ਬਾਥਰੂਮ ਬੂਥਰੂਮ ਉਹ ਚੀਜ਼ਾਂ ਨਹੀਂ ਬਣੀਆਂ।
ਬਾਥਰੂਮ ਵੀ ਬਣਿਆ ਆ।
ਅੱਛਾ, ਬਾਥਰੂਮ ਵੀ ਬਣਿਆ ਹੋਇਆ ਹੈ।
ਆ ਜਿਹੜੀ ਵਿੱਚ ਜਿੱਦਾਂ
ਅੱਛਾ, ਬਾਥਰੂਮ ਵੀ ਉਧਰ ਦੇਖ ਸਕਦੇ ਹੋ, ਸਾਰਾ ਕੁਝ ਬਣਿਆ ਹੋਇਆ ਹੈ। ਇੱਧਰ ਕੀ ਅੰਕਲ ਜੀ?
ਹੈਂ, ਇੱਧਰ ਇਹਦਾ ਬਣਾਇਆ ਸੀ ਬਾਹਰ ਬੈਠਣ ਨੂੰ, ਬਾਹਰ ਬਾਹਰ ਵਿੱਚ ਬੈਠਣ ਨੂੰ ਬਣਾਇਆ।
ਅੱਛਾ, ਇਹ ਕੀ ਚੀਜ਼ ਹੈ? ਅੱਛਾ, ਵਿੱਚ ਬੈਠਣ ਨੂੰ ਬਾਹਰ। ਅੱਛਾ ਠੀਕ। ਮਤਲਬ ਜਹਾਜ਼ ਤਾਂ ਯਾਰ ਬ- ਬੜਾ ਵਧੀਆ ਬਣਾਇਆ ਹੋਇਆ ਹੈ। ਇੱਕ ਇਹ ਖਾਸੀਅਤ ਹੈ ਜਹਾਜ਼ ਦੇ ਵਿੱਚ, ਕਈ ਨਾ ਜਹਾਜ਼ ਇ- ਇੱਕ ਪਿੰਡ ਦੇ ਵਿੱਚ ਅੰਕਲ ਮੈਂ ਉੱਥੇ ਗਿਆ ਸੀਗਾ, ਉਹਦੀ ਮੈਂ ਵੀਡੀਓ ਨਹੀਂ ਬਣਾ ਸਕਿਆ।
ਹਾਂਜੀ,
ਤੇ ਉੱਥੇ ਜਿੱਦਾਂ ਮਤਲਬ ਜਹਾਜ਼ ਤਾਂ ਸੀਗਾ ਹੀ, ਪਰ ਜਿੱਦਾਂ ਆਪਣੇ ਧਾਲੀਵਾਲ ਪਿੰਡ ਵਰਗਾ ਜਹਾਜ਼ ਨਹੀਂ ਸੀਗਾ, ਜਿੱਦਾਂ ਉਹ ਸੈਂਪਲ ਜਿਹਾ ਹੀ ਸੀਗਾ, ਜਿੱਦਾਂ ਤਾਕੀਆਂ ਤੂਕੀਆਂ ਵੀ ਇੰਨੀਆਂ ਨਹੀਂ ਸੀਗੀਆਂ ਖਾਸ ਕੁ ਬਣਾਇਆ ਉਹਨਾਂ ਨੇ।
ਇਹ ਤਾਂ ਦੂਰੋਂ ਦੇਖੋਗੇ ਐਨ ਪੂਰਾ ਬਰਾਬਰ ਉਦਾਂ ਦਾ ਹੀ ਲੱਗਦਾ ਜੀ।
ਹਾਂ ਪੂਰਾ ਉਹ ਮੈਂ ਵੀ ਉਹੀ ਸੋਚਦਾ ਸੀ, ਮੈਂ ਕਿਹਾ ਅੰਦਰੋਂ ਵੀ ਯਾਰ ਪੂਰਾ ਉਦਾਂ ਹੀ ਬਣਾਇਆ।
ਸੇਮ ਹੀ ਜਿੱਦਾਂ ਹੁਣ ਵਿੱਚ ਟਰਾਲੀ 'ਚ ਜਾਂਦੇ ਹੋਣੇ ਆ ਵਿੱਚ ਬਾ ਐਨ
ਆਹੋ, ਟਰਾਲੀ ਵਿੱਚ ਜਾਂਦੀ, ਜਿੱਦਾਂ ਕੁਛ ਜਿੱਦਾਂ ਚੀਜ਼ ਦੇਣੀ ਆ, ਜਿੱਦਾਂ ਬੈਟਰ ਲੱਗੇ ਹੁੰਦੇ ਉੱਪਰ ਹਨਾ ਉੱਧਰ ਸਾਰਾ ਕੁਝ ਉਦਾਂ ਹੀ ਲਾਇਆ ਹੋਇਆ।
ਖਾਣ ਪੀਣ ਨੂੰ ਵਿੱਚ ਦੀ ਸਾਰਾ ਸਪਲਾਈ ਵਾਲਾ ਸਿਸਟਮ ਬਣਾਇਆ ਇਹਦਾ।
ਅੱਛਾ ਜੀ। ਤੇ ਹੋਰ ਤੁਸੀਂ ਅੰਕਲ ਜੀ ਕੁਛ ਕਹਿਣਾ ਚਾਹੁੰਦੇ ਹੋ ਜਿੱਦਾਂ ਜਹਾਜ਼ ਬਾਰੇ?
ਜਹਾਜ਼ ਉਹ ਦੇਖੋ ਜੀ, ਸ਼ੌਂਕ ਆ ਤੇ ਕੋਈ ਮੁੱਲ ਨਹੀਂ ਹੈ, ਸ਼ੌਂਕ ਕਰਕੇ ਬਣਾਇਆ ਸੀ, ਪਰ ਜਿਹੜਾ ਉਹ ਬਣਾਉਣਾ ਉਹ ਵੀ ਥੱਲੇ ਆ, ਜੇ ਬਣਾਉਣਾ ਹੋਵੇ ਤਾਂ ਫਸਟ ਫਲੋਰ ਬਣਾ ਕੇ ਉਹਦੇ ਉੱਤੇ ਹੀ ਬਣਾਇਆ ਜਾਵੇ।
ਹਾਂਜੀ, ਉਹਦੇ ਉੱਤੇ ਹੀ ਬਣਾਇਆ।
ਉਹ ਇੰਨਾ ਉੱਚਾ ਰਿਸਕ ਵਾਲਾ ਕੰਮ ਹੈ ਕੋਈ, ਫਿਰ ਮੁੜ ਕੇ ਜਿਹੜਾ ਕੰਮ ਕਰਨਾ ਰੰਗ ਵਾਲਾ ਹੋ ਗਿਆ ਜਾਂ ਰਿਪੇਅਰ ਕਰਨੀ ਆ, ਬਹੁਤ ਔਖਾ ਹੈ।
ਅਰੇ ਐਕਸਲ, ਹਾਂਜੀ ਹਾਂਜੀ। ਉਹੀ ਮੈਂ ਕਹਿੰਦਾ ਜਿੱਦਾਂ ਮੈਂ ਦੂਰੋਂ ਵੀ ਦੇਖਦਾ ਸੀਗਾ, ਜਿੱਦਾਂ ਮੇਰੇ ਪਾਪਾ ਜੀ ਕਹਿੰਦੇ ਸੀਗੇ, ਕਹਿੰਦੇ ਜਿੱਦਾਂ ਮੈਂ ਮੈਂ ਕਿਹਾ ਤੁਸੀਂ ਜਿੱਦਾਂ ਕੰਮ ਕੀਤਾ ਹੋਇਆ, ਕਹਿੰਦੇ ਕੰਮ ਤਾਂ ਮੈਂ ਕੀਤਾ ਹੋਇਆ, ਹੁਣ ਚੇਤਾ ਵੀ ਨਹੀਂ ਹੋਣਾ, ਕੀਤਾ ਹੋ ਵੀ ਸਕਦਾ ਆ, ਪਰ ਇਹ ਰੈਕਸੀ ਵਾਲਾ ਕੰਮ ਬਹੁਤ ਕਹਿੰਦੇ ਇਹਦਾ, ਜਿੱਦਾਂ ਜਦੋਂ ਬਣਿਆ ਹੋਊਗਾ ਕਿੱਦਾਂ ਇਹਨਾਂ ਨੇ ਕਿੱਦਾਂ ਸ਼ੇਪ ਬਣਾਈ ਆ, ਕਿੱਦਾਂ ਬਹੁਤ ਜ਼ਿਆਦਾ ਕੰਮ ਹੈ ਨਾ ਇਹਦਾ।
ਹਾਂਜੀ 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 ਰਿਸਕ ਆ, ਰਿਸਕ ਵਾਲਾ ਕੰਮ ਹੈ ਬਣਿਆ ਉਹ।
ਤੇ ਹੋਰ ਜਿੱਦਾਂ ਮਤਲਬ ਥੱਲੇ ਹੋਰ ਵੀ ਕੋਈ ਚੀਜ਼ ਖਾਸ ਬਣਾਈ ਹੋਈ ਹੈ ਜਹਾਜ਼ ਦੇ ਥੱਲੇ ਕੁਛ?
ਖਾਸ ਬਸ ਆਹੀ ਹੈ ਜਹਾਜ਼ ਹੀ ਹੈ ਜੋ ਵੀ ਹੈ।
ਤੇ ਜਹਾਜ਼ ਹੀ ਹੈ ਨਾ, ਠੀਕ ਆ। ਅੱਛਾ ਜੀ।
ਘੋੜੇ ਘੋੜੇ ਰੱਖੇ ਸੀ, ਹੁਣ ਤਾਂ ਆ ਆ ਆ ਝੀਲਾਂ ਸਾਰੀਆਂ ਉਹਨਾਂ ਦੀਆਂ ਹੀ ਆ ਜੀ, ਨਾਮ ਜਿੱਤੇ ਆ ਉਹਨਾਂ ਦੀ ਆਪਣੀ ਪੁਰਾਣੀ ਤਸਵੀਰ ਆ,
ਅੱਛਾ, ਉਧਰ ਘੋੜੇ ਆ, ਇੱਧਰ ਸ਼ੀਲਡਾਂ ਸ਼ੂਲਡਾਂ ਵੀ ਪਈਆਂ ਨਾ। ਠੀਕ ਆ, ਠੀਕ ਆ। ਠੀਕ ਆ, ਠੀਕ ਆ। ਠੀਕ ਆ, ਠੀਕ ਆ। ਅੱਛਾ, ਆਪਣੀ ਉਹਨਾਂ ਦੀ ਆਪਣੀ ਫੋਟੋ ਇੱਥੇ ਆ।
ਆਪਣੀ ਫੋਟੋ ਆ ਲੱਗੀ ਆ, ਨਾਲ ਉਹਦਾ ਪੋਤਾ ਹੈ।
ਅੱਛਾ ਜੀ, ਦਿਖਾਇਓ ਤਾਂ ਮਾੜੀ, ਇੱਧਰ ਦਿਖਾਇਓ।
ਆ
ਆਹ ਇਹਨਾਂ ਦੀ ਆਪਣੀ ਫੋਟੋ ਉਹਨਾਂ ਦੀ।
ਆਈ ਉਹਨਾਂ ਦੀ ਨਾਮ ਪਵਿੱਤਰ ਸਿੰਘ ਜੀ ਧਾਲੀਵਾਲ।
ਇਹਨਾਂ ਦਾ ਨਾਮ ਕੀ ਸੀਗਾ ਅੰਕਲ ਜੀ ਉਹਨਾਂ ਦਾ? ਪਵਿੱਤਰ ਸਿੰਘ। ਅੱਛਾ ਜੀ, ਧਾਲੀਵਾਲ। ਠੀਕ ਆ, ਠੀਕ ਆ। ਸ਼ੀਲਡਾਂ ਵੀ ਉਹਨਾਂ ਦੀਆਂ ਪਈਆਂ ਹੋਈਆਂ ਹਨ, ਘੋੜਿਆਂ ਘੋੜਿਆਂ ਦੀਆਂ ਸ਼ੀਲਡਾਂ ਪਈਆਂ ਹੋਈਆਂ ਹਨ ਪੁਰਾਣੀਆਂ, ਜਿੱਦਾਂ ਅੱਜ ਤੋਂ ਮੈਨੂੰ ਲੱਗਦਾ ਪੰਜ ਦਸ ਸਾਲ ਪੁਰਾਣੀਆਂ ਸ਼ੀਲਡਾਂ ਹੋਣੀਆਂ ਨੇ।
ਫੀਲਡ ਆਹੀ ਆ, ਜਿੱਦਾਂ ਘੋੜਿਆਂ ਘੋੜਿਆਂ ਦੇ ਨਾਲ। ਦਸ ਸਾਲ ਪੁਰਾਣੀ ਹੀ ਆ ਜੀ,
ਅੱਛਾ, ਦਸ ਸਾਲ ਪੁਰਾਣੀਆਂ ਸ਼ੀਲਡਾਂ ਜੀ। ਠੀਕ ਆ, ਠੀਕ ਆ।
ਢਕੇ ਆ ਮੈਂ ਕਿਹਾ ਸਾਰੇ ਚੱਕ ਹੋ ਜਾਣਗੇ ਤੋਂ ਢਕੇ ਆ ਜਾਂ ਆ ਵੇਖੋ।
ਅੱਛਾ, ਮਿੱਟੀ ਘੱਟੇ ਤੋਂ ਢਕੇ ਹੋਏ ਆ ਨਾ ਇਹ। ਠੀਕ ਆ, ਠੀਕ ਆ।
ਅੱਛਾ, ਉੱਦਾਂ ਇਹ ਢਕੇ ਹੋਏ ਆ। ਹਾਂ, ਮਤਲਬ ਉੱਦਾਂ ਦਾ ਰਿਪੇਅਰ ਆ ਪੂਰੇ। ਜਿੱਦਾਂ ਮਤਲਬ ਤੁਸੀਂ ਜਿੱਦਾਂ ਉਹਨਾਂ ਦੇ ਕੀ ਲੱਗਦੇ ਪਵਿੱਤਰ ਸਿੰਘ ਦੇ?
ਮੈਂ ਉਹਦੀ ਮਾਸੀ ਦਾ ਮੁੰਡਾ ਜੀ।
ਅੱਛਾ ਜੀ, ਮਾਸੀ ਦਾ ਮੁੰਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ।
ਪਿੰਡ 'ਚ ਬਥੇਰੇ ਆ, ਜਿੱਦਾਂ ਬਲਦਾਂ ਦੀਆਂ ਬਣਾਏ ਆ, ਕਿਸੇ ਨੇ ਕੁਛ ਬਣਾਏ, ਕਿਸੇ ਨੇ ਕੁਛ ਬਣਾਇਆ ਕਿਸੇ ਨੇ।
ਹਾਂਜੀ, ਉਹ ਤਾਂ ਵਾਧੂ ਆ, ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਪੂਰਾ ਵਾਧੂ। ਜਿੱਦਾਂ ਇਹ ਇਹ ਇੱਧਰ ਵੀ ਬੋਲਦ ਵਾਲੇ ਹੈਗੇ ਆ, ਜਿੱਦਾਂ ਉਹਨਾਂ ਨੂੰ ਦੇਬਾ ਅੰਕਲ ਬੋਲਦ ਵਾਲੇ ਜਿਹੜੇ ਹਨਾ।
ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਨਾਂ ਨੇ ਵੀ ਸੀਗਾ ਸ਼ੌਂਕ ਬਲਦਾਂ ਦਾ ਵੀ।
ਅੱਛਾ ਜੀ, ਤੇ ਇਹ ਕਿੱਦਾਂ ਬਣਾਇਆ ਹੈ ਬਣਾਇਆ ਹੈਗਾ ਬੋਲਦ ਇਹਨਾਂ ਨੇ ਥੱਲੇ?
ਉਹ ਹਾਂ ਹਾਂ।
ਤੇ ਪਰ ਉਧਰਲੀ ਕੋਠੀ 'ਚ ਬਣਾਇਆ, ਇੱਕ ਪਿੰਡ ਬਣੇ ਹੋਏ ਬੋਲਦ ਤਾਂ ਬਥੇਰੇ ਕੋਠੀਆਂ ਦੇ ਵਿੱਚ ਬਣੇ ਹੋਏ ਆ।
ਹਾਂਜੀ ਹਾਂਜੀ ਹਾਂਜੀ।
ਤੇ ਪਰ ਪਿੰਡ ਦੇ ਵਿੱਚ ਜਹਾਜ਼ ਆ ਜਿਹੜਾ ਹਨਾ, ਉਹ ਇੱਕੋ ਹੀ ਆ ਬਣਿਆ ਹੋਇਆ, ਇੱਕੋ ਹੀ ਬਣਿਆ ਹੋਇਆ ਹਨਾ।
ਇਹ ਇਹ ਕੋਈ ਕੋਈ ਹੈ ਬਲਦਾਂ ਦੀਆਂ ਦਾ ਕੋਈ ਨਹੀਂ, ਬਹੁਤਿਆਂ ਨੇ ਬਣਾਇਆ।
ਅੱਛਾ ਜੀ। ਠੀਕ। ਜਦੋਂ ਜਦੋਂ ਤੁਸੀਂ ਇਹ ਜਹਾਜ਼ ਬਣਾਇਆ ਗਿਆ ਆ, ਜਿੱਦਾਂ ਤੁਹਾਨੂੰ ਮਤਲਬ ਖੁਸ਼ੀ ਖਾਸ਼ੀ ਜਿੱਦਾਂ ਪ੍ਰੋਗਰਾਮ ਵੀ ਕਰਾਇਆ ਸੀ ਜਿੱਦਾਂ ਇਹਨਾਂ ਨੇ?
ਹਾਂਜੀ। ਪ੍ਰੋਗਰਾਮ ਇਹਦਾ ਤਾਂ ਵੀ ਐਡੀ ਦੂਰ ਉੱਪਰ ਚੜ੍ਹ ਕੇ ਉਤਰਨਾ ਬੜਾ ਔਖਾ ਹੈ।
ਹਾਂ, ਉਹ ਤਾਂ ਚੀਜ਼ ਹੈ ਹੈਗੀ ਆ ਜਿੱਦਾਂ।
ਆਮ ਰਿਸ਼ਤੇਦਾਰ ਇਹ ਆ ਵੀ ਚੱਲ ਦੇਖ ਜਾਂਦੇ ਉੱਪਰ ਗੇੜਾ ਮਾਰ ਕੇ।
ਦੇਖ ਯਾਰ, ਨਹੀਂ ਜਦੋਂ ਸਟਾਰਟ ਕਰਾਇਆ ਸੀਗਾ ਜਿੱਦਾਂ ਮਤਲਬ ਕਿ।
ਉੱਪਰ ਉਹ ਇੱਦਾਂ ਨਹੀਂ ਫੰਕਸ਼ਨ ਨਹੀਂ ਕੋਈ ਵੀ ਕੀਤਾ ਇੱਥੇ।
ਅੱਛਾ ਜੀ, ਜਿੱਦਾਂ ਕਹਿ ਲੈਂਦੇ ਜਿੱਦਾਂ ਆਪਾਂ ਕਿ- ਕਿਸੇ ਚੀਜ਼ ਸ਼ਿਫਟ ਹੁੰਦੇ ਆ ਜਿੱਦਾਂ ਕਰਾਇਆ ਹੋਣਾ ਪ੍ਰੋਗਰਾਮ ਕੋਈ।
ਉੱਦਾਂ ਹਾਂ, ਜੇ ਕੋਈ ਜਿੱਦਾਂ ਤਿਆਰ ਹੋਏ ਵੇ ਬਹਿ ਬਹਿ ਕੇ ਯਾਰ ਦੋਸਤ ਇਕੱਠੇ ਹੋ ਜਾਣ, ਪਾਰਟੀ ਪੂਰਟੀ ਕਰ ਪਾਰਟੀ ਪੂਰਟੀ ਕਰ ਲਈ ਕਰ ਲੈਂਦੀ ਕਰ।
ਠੀਕ ਹੈ ਜੀ। ਆਹੋ, ਪਾਰਟੀ ਪੂਰਟੀ ਕਰ ਲੈਣੇ, ਕਰ ਲੈ ਕਰ ਲੈਂਦੇ, ਹਾਂਜੀ। ਜਹਾਜ਼ ਦੇਖ ਕੇ ਆ ਗਏ ਆ, ਵਧੀਆ ਚੀਜ਼ ਬਣੀ ਹੋਈ ਆ ਜਹਾਜ਼ ਦੀ ਵੀ। ਤੇ ਬਾਕੀ ਇੱਧਰੋਂ ਸਾਰਾ ਆਪਣਾ ਪਿੰਡ ਦਾ ਗੁਰਦੁਆਰਾ ਸਾਹਿਬ ਵੀ ਦਿਸਣ ਡਿਆ, ਸਿੰਘ ਸਭਾ ਧਾਲੀਵਾਲ ਮੰਜੀ ਗੁਰਦੁਆਰਾ ਵੀ, ਸਾਰੇ ਇੱਧਰ ਮੰਦਿਰ ਵੀ ਦਿਸਣ ਡਿਆ ਆ, ਸਾਰਾ ਹੀ ਦਿਸਣ ਡਿਆ ਆ। ਬਾਕੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ ਕੋਠੀ ਦੇ ਵਿੱਚ ਬਣਿਆ ਹੋਇਆ, ਜਿੱਦਾਂ ਅੰਕਲ ਜੀ ਦਾ ਸ਼ੌਂਕ ਹੀ ਸੀਗਾ। ਤੇ ਕੋ ਜਿੱਦਾਂ ਇੱਧਰ ਜਿੱਦਾਂ ਅੰਕਲ ਨੇ ਤੁਹਾਨੂੰ ਦਿਖਾਇਆ ਸੀਗਾ ਬੋਲ ਬਣਾਇਆ ਹੋਇਆ ਇੱਧਰ ਦੇਖ ਸਕਦੇ ਹੋ, ਘੋੜਾ ਬਣਾਇਆ ਹੋਇਆ। ਤੇ ਅੰਕਲ ਜੀ, ਆਹ ਕੀ ਚੀਜ਼ ਹੈ ਇੱਧਰ ਆ ਕੇ ਦੱਸਿਓ ਮਾੜਾ ਜਿਹਾ।
ਇਹ ਸੋਲਰ ਸਿਸਟਮ ਲਾਇਆ ਸੀ ਜਿਹਦਾ ਗਰਮ ਪਾਣੀ ਨੂੰ।
ਹਾਂਜੀ।
ਸੋਲਰ ਸਿਸਟਮ ਸੀ, ਸੋਲਰ ਜਿਹਦਾ ਪਾਣੀ ਗਰਮ ਕਰਨ ਨੂੰ ਸਾਰਾ ਟ- ਗੀਜ਼ਰ ਅੱਗੇ ਉਦੋਂ ਘੱਟ ਸੀਗੇ ਤੇ ਉਹ ਉਸ ਟਾਈਮ ਲਾਇਆ ਸੀਗਾ।
ਅੱਛਾ, ਸੋਲਰ ਸਿਸਟਮ ਸੀਗਾ। ਅੱਛਾ ਜੀ।
ਹੁਣ ਤਾਂ ਚੱਲ ਇਹ ਖਰਾਬ ਹੋ ਗਿਆ, ਹੁਣ ਤਾਂ ਗੀਜ਼ਰ ਗੁਜਰ ਆ ਗਿਆ ਬਿਜਲੀ ਦੇ ਉਹ।
ਠੀਕ ਆ, ਠੀਕ ਆ। ਹੁਣ ਤਾਂ ਬਹੁਤ ਕੁਛ ਆ ਗਿਆ, ਹੁਣ ਤਾਂ ਸਾਰਾ ਕੁਛ ਹੀ
ਇਹ ਪਹਿਲਾਂ ਸਿਸਟਮ ਪੂਰਾ ਸੋਲਰ ਨਾਲ ਲਾਇਆ ਸੀ।
ਸੋਲਰ ਨਾਲ ਲੱਗਾ ਸੀਗਾ ਜੋ ਜਹਾਜ਼ ਜੀ। ਹੁਣ ਜਹਾਜ਼ ਦੀਆਂ ਬੱਤੀਆਂ ਚੱਲਦੀਆਂ ਕਿ ਬ- ਬੰਦ ਕੀਤਾ ਹਾਲੇ?
ਤੇ ਬੱਤੀਆਂ ਹੁਣ ਲਾਈਟਾਂ ਲੂਟਾਂ ਬੰਦ ਕੀਤੀਆਂ।
ਠੀਕ ਆ, ਠੀਕ ਆ, ਲਾਈਟ ਲੂਟਾਂ ਤਾਂ ਬੰਦ ਆ ਹਨਾ।
ਹਾਂ, ਲਾਈਟਾਂ ਕਰਕੇ ਲੜਾਈ ਲੜੂਈ ਦੇ ਕਰਕੇ।
ਤੇ ਜਦੋਂ ਇਹ ਜਹਾਜ਼ ਬਣਨਾ ਸ਼ੁਰੂ ਹੋਇਆ ਸੀਗਾ ਤੇ ਉਦੋਂ ਇਹਦਾ ਪਿੰਡ ਪੁੰਡ ਦਾ ਮਾਹੌਲ ਜਿੱਦਾਂ ਕਿੱਦਾਂ ਸੀਗਾ, ਆ- ਆਲੇ ਦੁਆਲੇ ਜਿੱਦਾਂ ਕੋਠੀਆਂ ਕੋਠੀਆਂ ਸੀਗੀਆਂ ਉਦੋਂ?
ਹੂੰ। ਹਾਂਜੀ ਹਾਂਜੀ ਹਾਂਜੀ, ਬਹੁਤ ਵਿੱਚ ਕੋਠੀਆਂ ਬਹੁਤ ਪੁਰਾਣੀਆਂ ਪੁਰਾਣੀਆਂ ਬਣੀਆਂ, ਬਾਕੀ ਹੁਣ ਜ਼ਿਆਦੀਆਂ ਹੁਣੇ ਬਣੀਆਂ।
ਪੁਰਾਣੀਆਂ ਪਰ ਕੋਈ ਜਾਰੀਆਂ ਹੁਣ ਬਣੀਆਂ ਜਿੱਦਾਂ, ਹੁਣ ਤਾਂ ਬਹੁਤ ਜਿੱਦਾਂ ਪਹਿਲਾਂ ਟਾਈਮ ਇਹ ਖੱਤੇ ਹੀ ਹੁੰਦੇ ਹੁੰਦੇ ਸੀ ਹਨਾ ਇੱਥੇ।
ਹੁਣ ਤਾਂ ਪਹਿਲਾਂ ਪਹਿਲਾਂ ਪੱਧਰਾ ਹੀ ਸੀ, ਵਿਹਲਾ ਹੀ ਸੀ ਆ, ਕੋਠੀਆਂ ਹੁਣੇ ਬਣੀਆਂ।
ਪੱਧਰਾ ਹੀ ਸੀ, ਵਿਹਲਾ ਸੀ। ਮੰਦਿਰ ਤਾਂ ਹੋਣਾ ਹਨਾ ਉਦੋਂ ਕਿ ਨਹੀਂ?
ਮੰਦਰ ਤਾਂ ਬਹੁਤ ਪੁਰਾਣਾ ਹੈ, ਬਹੁਤ ਮੰਦਰ ਬਹੁਤ ਪੁਰਾਣਾ ਵੀ।
ਮੰਦਿਰ ਤਾਂ ਬਹੁਤ ਪੁਰਾਣਾ ਹਨਾ। ਤੇ ਹੁਣ
ਐਵੇਂ ਵੀ ਉਹਨਾਂ ਦੀਆਂ ਫੋਟੋ ਲੱਗੀ ਆ, ਸ਼ੀਲਡਾਂ ਸ਼ੂਲਡਾਂ ਸਭ ਉਹਨਾਂ ਦੀਆਂ, ਮੇਲਿਆਂ ਵਿਸਾਖੀਆਂ ਤੇ ਜਾਂਦੇ ਸੀ,
ਅੱਛਾ ਜੀ, ਠੀਕ ਆ।
ਸ਼ੌਂਕ ਸੀਗਾ।
ਹਾਂ, ਇੱਧਰ ਵੀ ਸਾਰੀਆਂ ਕਾਫੀ ਪਈਆਂ ਹੋਈਆਂ ਸ਼ੀਲਡਾਂ ਹਨਾ।
ਹਾਂਜੀ ਹਾਂਜੀ।
ਇਹ ਵੀ ਚਲੋ ਇਹ ਜਿੱਦਾਂ ਬੋਲਦ ਕੇ ਤੁਹਾਡੇ ਚੱਲਦੇ ਹੁੰਦੇ ਸੀਗੇ।
ਬਹੁਤ ਆਉਂਦੀਆਂ ਤੁਹਾਡਾ ਇਹ ਵੀ ਇੱਧਰ ਵੀ ਆ।
ਅੱਛਾ ਜੀ, ਅੱਛਾ ਜੀ, ਇੱਧਰ ਵੀ ਆ।
ਹਾਂਜੀ
ਠੀਕ ਆ, ਮਤਲਬ ਸਾਰੇ ਇੱਦਾਂ ਇੱਥੇ ਦੀਪਕ ਬੋਲਦ ਵਾਲਾ ਸੀਗਾ, ਉਹ ਉਹਨਾਂ ਦੇ ਵੀ ਕਾਫੀ ਪਈਆਂ ਹੋਈਆਂ ਮਤਲਬ।
ਹਾਂਜੀ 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 ਉਹਨਾਂ ਇਹ ਹਾਂਜੀ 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 ਬਹੁਤ
ਇਹ ਵੀ ਤਾਂ ਮਿਹਨਤ ਆ ਵੀ ਇੱਕ ਬੋਲਦ ਨੂੰ ਕਿੰਨੀ ਮਿਹਨਤ ਕਰਾਉਣੀ ਆ। ਜਿਹੜਾ ਉਹਨਾਂ ਦਾ ਬੋਲਦ ਇੱਕ ਉਹਨਾਂ ਨੇ ਪਤਾ ਨਹੀਂ ਕਿੰਨੇ ਲੱਖ ਦਾ ਲਿਆ ਸੀਗਾ ਤੇ ਉਹਨਾਂ ਨੇ ਮਰ ਗਏ, ਦੇਖੋ ਕਿੰਨਾ ਦੁੱਖ ਹੋਇਆ ਨਾ ਉਹਨਾਂ ਨੂੰ, ਇੰਨਾ ਮਹਿੰਗਾ ਬੋਲਦ ਲਿਆ ਤੇ ਉਹਨਾਂ ਨੂੰ।
ਬਹੁਤ
ਹਾਂਜੀ ਹਾਂਜੀ।
ਅਫਸੋਸ ਹੁੰਦਾ ਜੀ ਪੂਰਾ, ਆਪਣੇ ਬੱਚਿਆਂ ਵਾਂਗ ਪਾਲਿਆ ਹੁੰਦਾ, ਮਿਹਨਤਾਂ ਕਰ ਕਰਕੇ ਇੱਥੇ ਤੇ ਪਹੁੰਚਦੇ ਬੰਦੇ।
ਹੋਰ ਹੋਰ ਐਵੇਂ ਥੋੜ੍ਹੀ ਆ। ਹਾਂਜੀ ਹਾਂਜੀ।
ਤੇ ਬਾਕੀ ਦਾ ਅੱਜ ਜਹਾਜ਼ ਆਪਾਂ ਤੁਹਾਨੂੰ ਦਿਖਾਇਆ ਹੈ, ਜਿਹੜੇ ਜਿਹੜਾ ਭੈਣ ਭਰਾਵਾਂ ਨੇ ਜਹਾਜ਼ ਵਾਲੀ ਕੋਠੀ ਦਾ ਜਿਹੜਾ ਬਲੌਗ ਦੇਖਿਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਤੇ ਬਾਕੀ ਅੰਕਲ ਜੀ ਹੁਣਾਂ ਨੇ ਟਾਈਮ ਕੱਢਿਆ, ਅੰਕਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੇ ਇੱਦਾਂ ਦੇ ਬਲੌਗ ਦਾ ਵੀਡੀਓ ਆਉਂਦੇ ਰਿਹਾ ਕਰੂਗੇ। ਜਿਹੜੇ ਭੈਣ ਭਰਾ ਮੇਰਾ ਬਲੌਗ ਦਾ ਵੀਡੀਓ ਦੇਖਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਇੱਦਾਂ ਦੇ ਬਲੌਗ ਦਾ ਵੀਡੀਓ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।